ਹਾਂਜੀ ਮੈਡਮ, ਦੱਸ ਦਿਓ ਅੱਜ ਜਿਹੜੇ ਰੰਗੋਲੀ ਕੰਪੀਟੀਸ਼ਨ ਕਰਵਾਏ ਗਏ ਨੇ, ਇਸ ਸੰਬੰਧ ਵਿੱਚ ਦੱਸ।
ਹਾਂਜੀ। ਅ, ਅੱਜ ਪੰਜਾਬ ਸੀਨੀਅਰ ਸੈਕੰਡਰੀ ਸਕੂਲ ਸ਼ੇਖੂਪੁਰਾ ਦੇ ਵਿੱਚ ਨੌਵੀਂ ਤੋਂ ਲੈ ਕੇ ਪਲੱਸ ਟੂ ਕਲਾਸ ਤੱਕ ਦੀ ਜਿਹੜੀਆਂ ਹੈਗੀਆਂ ਬੱਚੀਆਂ ਆ, ਉਹਨਾਂ ਨੇ ਰੰਗੋਲੀ ਦੀ ਜਿਹੜੀ ਪ੍ਰਤੀਯੋਗਿਤਾ, ਉਹਦੇ ਵਿੱਚ ਪਾਰਟਿਸਿਪੇਟ ਕੀਤਾ ਹੈ। ਸਾਰੇ ਬੱਚਿਆਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਆਪਣੇ ਵੱਲੋਂ ਪੂਰੇ ਐਫਰਟਸ ਜਿਹੜੇ ਲਗਾਏ ਆ। ਰੰਗੋਲੀ ਦਾ, ਮਹਿੰਦੀ ਦਾ ਕੁਝ ਦਿਨ ਪਹਿਲਾਂ ਹੋਇਆ ਸੀਗਾ, ਨਾਲ ਆਰਟ ਐਂਡ ਕਰਾਫਟ, ਇਹ ਜਿਹੜੀਆਂ ਛੋਟੇ ਛੋਟੇ ਬੱਚਿਆਂ ਵਾਸਤੇ ਪ੍ਰਤੀਯੋਗਿਤਾ ਰੱਖੀਆਂ ਗਈਆਂ, ਜਿਹਦੇ ਵਿੱਚ ਬੱਚਿਆਂ ਨੇ ਬਹੁਤ ਹੀ ਵੱਧ ਚੜ੍ਹ ਕੇ ਔਰ ਉਤਸ਼ਾਹ ਦੇ ਨਾਲ ਭਾਗ ਲਿੱਤਾ ਔਰ ਬੱਚਿਆਂ ਨੇ ਆਪਣੇ ਵੱਲੋਂ ਬਹੁਤ ਹੀ ਵਧੀਆ ਪਰਫਾਰਮੈਂਸ ਦਿੱਤੀ ਹੈ। ਔਰ ਇਹ ਛੋਟੇ ਛੋਟੇ ਜਿਹੜੇ ਆ ਕੰਪੀਟੀਸ਼ਨ ਕਰਵਾਏ ਜਾਂਦੇ ਆ ਤਾਂ ਕਿ ਬੱਚੇ ਜਿਹੜੇ ਆ ਇਹਨਾਂ ਚੀਜ਼ਾਂ ਦੇ ਵਿੱਚ ਭਾਗ ਲੈ ਕੇ ਉਤਸ਼ਾਹਿਤ ਹੋਣ ਔਰ ਹੋਰ ਆਉਣ ਵਾਲੇ ਸਮੇਂ ਦੇ ਵਿੱਚ ਵਧੀਆ ਵਧੀਆ ਜਿਹੜੇ ਆ ਕੰਪੀਟੀਸ਼ਨਾਂ ਦੇ ਵਿੱਚ ਅ, ਪ੍ਰੇਰਿਤ ਹੋਣ, ਉਹਨਾਂ ਦੇ ਵਿੱਚ ਪਾਰਟਿਸਿਪੇਟ ਕਰਨ। ਔਰ ਕੀ ਕਹਿੰਦੇ ਆ, ਅੱਜ ਦੇ ਮੌਜੂਦਾ ਸਮੇਂ ਦੇ ਵਿੱਚ ਛੋਟੇ ਛੋਟੇ ਜਿਹੜੇ ਕਾਰਜ ਜਿਹੜੇ ਬੱਚਿਆਂ ਦੇ ਕੰਮਾਂ ਦੇ ਵਿੱਚ ਅੱਗੇ ਉਹਨਾਂ ਨੂੰ ਕੀ ਕਹਿੰਦੇ ਬਹੁਤ ਹੀ ਹੈਲਪ ਕਰਦੇ ਆ।
ਇਹਨਾਂ ਕੰਪੀਟੀਸ਼ਨਾਂ ਦੇ ਵਿੱਚ ਬੱਚਿਆਂ ਨੂੰ ਜਿਹੜਾ ਵਾ ਇਨਾਮ ਨਾਲ ਵੀ ਜਿਹੜਾ ਵਾ ਸਨਮਾਨਿਤ ਕੀਤਾ ਜਾਂਦਾ?
ਹਾਂਜੀ, ਇਹਨਾਂ ਬੱਚਿਆਂ ਨੂੰ ਜਿਹੜੇ ਆ ਹਰ ਹਰ ਵੱਖਰੀ ਵੱਖਰੀ ਪ੍ਰਤੀਯੋਗਿਤਾ ਵਿੱਚ ਤਿੰਨ ਤਿੰਨ ਵਿਜੇਤਾ ਜਿਹੜੇ ਚੁਣੇ ਗਏ, ਜਿਨ੍ਹਾਂ ਨੂੰ ਜਿਹੜਾ ਅਸੀਂ ਫਸਟ, ਸੈਕੰਡ, ਥਰਡ ਜਿਹੜਾ ਡਿਵਾਈਡ ਕੀਤਾ ਗਿਆ ਤਿੰਨ ਪੋਜੀਸ਼ਨਾਂ ਦੇ ਵਿੱਚ ਔਰ ਬੱਚਿਆਂ ਨੂੰ ਜਿਹੜਾ ਹੈ ਪ੍ਰਾਈਜ਼ ਦਿੱਤੇ ਗਏ ਹੈ।
ਇਸ ਤੋਂ ਇਲਾਵਾ ਸਕੂਲ ਦੇ ਵਿੱਚ ਹੋਰ ਕਿਹੜੇ ਕਿਹੜੇ ਕੰਪੀਟੀਸ਼ਨ ਕਰਵਾਏ ਜਾਂਦੇ ਨੇ?
ਸਕੂਲ ਦੇ ਵਿੱਚ ਬੱਚਿਆਂ ਨੂੰ ਹੈਂਡ ਰਾਈਟਿੰਗ ਦਾ ਹੋ ਗਿਆ ਹੈ, ਦੂਸਰੇ ਉਹਨਾਂ ਦੇ ਆਪਣੇ ਆਬਜੈਕਟਿਵ ਜਾਂ ਜੀਕੇ ਤੋਂ ਰਿਲੇਟਡ ਕੁਐਸਚਨ ਹੈਗੇ ਆ, ਸਾਇੰਸ ਐਗਜ਼ੀਬਿਸ਼ਨ ਹੈ। ਇਹ ਛੋਟੀਆਂ ਛੋਟੀਆਂ ਜਿਹੜੇ ਐਫਰਟਸ ਸਕੂਲ ਵੱਲੋਂ ਕੀਤੇ ਜਾਂਦੇ ਕਿ ਕੁਝ ਦਿਨਾਂ ਬਾਅਦ ਉਹ ਜਿਹੜੇ ਆ ਕੰਪੀਟੀਸ਼ਨ ਛੋਟੇ ਛੋਟੇ ਰੱਖੇ ਜਾਣ ਤਾਂ ਕਿ ਬੱਚਿਆਂ ਦੇ ਪੜ੍ਹਾਈ ਦੇ ਨਾਲ ਨਾਲ ਜਿਹੜਾ ਆ ਹੋਰ ਬਾਕੀ ਜਿਹੜੇ ਵਿਸ਼ੇ ਹੈਗੇ ਉਹਨਾਂ ਦੇ ਵਿੱਚ ਰੁਝਾਨ ਬਣੇ ਰਹਿਣ।